ਮੇਰੇ ਵੱਡੇ ਭਰਾ ਨੇ ਮੈਨੂੰ ਹੌਸਲਾ ਦਿੱਤਾ ਵੀ ਆਪਾਂ ਪਿੱਛੇ ਨਹੀਂ ਹਟਣਾ, ਪਰ ਸਾਨੂੰ ਪੁਲਿਸ ਨੇ ਬਹੁਤ ਤੰਗ ਕੀਤਾ, ਬਿਲਕੁਲ ਨਜਾਇਜ਼। ਮੁੰਡਾ ਬਹੁਤ ਜ਼ਿਆਦਾ tarn taran ਜ਼ਿਲ੍ਹੇ ਵਿੱਚ 25-26 ਪਰਿਵਾਰਾਂ ਦੇ ਬੱਚੇ ਮਾਰੇ ਆ। ਮੇਰਾ ਬੱਚਾ ਦੇ ਹਾਲੇ ਕੁਆਰਾ ਸੀ, ਮੇਰਾ ਛੋਟਾ ਭਰਾ 19-20 ਸਾਲ ਦਾ ਸੀਗਾ। ਜਿਹੜੇ 25-25, 26-26 ਸਾਲ ਦੇ ਬੱਚੇ, ਜਿਨ੍ਹਾਂ ਦੇ ਨਿੱਕੇ ਨਿੱਕੇ ਬੱਚੇ, ਉਹਨਾਂ ਦਾ ਪਿਓ ਅੱਜ ਪਿਓ ਨੂੰ ਤਰਸਦੇ ਪਏ ਆ। 92 ਚ ਗੁਰਬਚਨ ਸਿੰਘ ਮਾਨੋਚਾਹਲ ਕਿਹੜਾ ਏਰੀਆ ਕਮਾਂਡਰ ਦਾ ਹੈਗਾ ਸੀ, ਜ਼ਿੰਮੇਵਾਰੀ ਚੁੱਕਦਾ ਸੀ, ਤੇ ਇਹ ਥਾਪੀ ਮਾਰ ਕੇ ਮੇਰੇ ਸਾਹਮਣੇ, ਮੈਂ ਤੁਰਦਾ ਫਿਰਦਾ ਜਦੋਂ ਮਿਲਦੇ ਹਾਂ ਤੇ ਥਾਪੀ ਮਾਰ ਕੇ ਕਹਿੰਦਾ, ਮੈਂ ਗੁਰਬਚਨ ਸਿੰਘ ਮਾਨੋਚਾਹਲ, ਮੈਨੂੰ ਮਾਨੋਚਾਹਲ ਕਹੋ, ਉਹਦੇ ਕੋਲ ਨਾ ਡਰੋ, ਮੇਰੇ ਕੋਲ ਡਰੋ। ਇਹ ਜਦੋਂ ਲੰਘਦਾ ਸੀ ਤੇ ਕਿੰਨੇ ਮੁੰਡੇ ਹੁੰਦੇ ਸੀ, ਜੇ ਆਸੇ ਪਾਸੇ ਲੁਕੇ ਹੁੰਦੇ ਸੀ, ਖਲੋਤੇ ਹੁੰਦੇ ਸੀ ਤੇ ਇਹਨੂੰ ਵੇਖ ਕੇ ਲੁਕ ਜਾਂਦੇ ਸੀ। ਇਹਨੇ ਆਪਣੀ ਇੰਨੀ ਦਹਿਸ਼ਤ tarn taran ਦੇ ਵਿੱਚ ਵਸਾਈ ਵੀ ਕੱਲੇ ਕੱਲੇ ਘਰ ਜਾ ਕੇ ਤੁਸੀਂ ਪੁੱਛ ਸਕਦੇ ਜੀ। ਇਹਨੇ tarn taran ਦੇ ਵਿੱਚ ਪੁਲਿਸ ਨਹੀਂ, ਇਹ ਪੁਲਿਸ ਗੁੰਡਾ ਬਣਿਆ ਹੋਇਆ ਸੀਗਾ।
ਆਪਣੇ ਮੋਢਿਆਂ ਦੇ ਸਿਤਾਰੇ ਵਧਾਉਣ ਵਾਸਤੇ ਤੇ ਝੂਠੀਆਂ ਤਰੱਕੀਆਂ ਲੈਣ ਦੇ ਲਈ ਜਿਹੜਾ ਇਹ ਸਾਰਾ ਕਾਰਨਾਮਾ ਕੀਤਾ ਗਿਆ। 1992 ਦੇ ਵਿੱਚ ਉਹਨਾਂ ਦੇ ਘਰਾਂ ਤੋਂ ਚੱਕ ਕੇ ਤੇ ਨਜਾਇਜ਼ ਹਿਰਾਸਤ ਦੇ ਵਿੱਚ ਰੱਖਣ ਤੋਂ ਬਾਅਦ ਉਹਨਾਂ ਨੂੰ ਇੱਕ ਫੇਕ ਰਿਕਵਰੀ ਵਿੱਚ ਵਿਖਾਉਣ ਦੇ ਲਈ ਲਿਜਾ ਕੇ ਉੱਥੇ ਉਹਨਾਂ ਦਾ ਫੇਕ encounter ਕਰ ਦਿੱਤਾ ਜਾਂਦਾ।
ਅੱਜ ਜੋ ਕੋਰਟ ਦਾ ਫੈਸਲਾ ਆਇਆ ਜੀ, ਉਹਦੇ ਬਾਰੇ।
ਦੇਖੋ ਜੀ, ਇਹ ਜਿਹੜਾ 1992 ਦਾ ਇੱਕ ਫੇਕ encounter ਦਾ ਮਾਮਲਾ ਸੀ, ਜਿਹਦੇ ਵਿੱਚ ਕੱਲ੍ਹ ਕੋਰਟ ਨੇ, ਮਾਨਯੋਗ ਸੀਬੀਆਈ ਅਦਾਲਤ ਨੇ ਤਿੰਨ ਪੁਲਿਸ ਮੁਲਾਜ਼ਮਾਂ ਨੂੰ ਦੋਸ਼ੀ ਕਰਾਰ ਦਿੱਤਾ ਸੀ। ਉਹਦੇ ਵਿੱਚ ਅੱਜ ਤਿੰਨਾਂ ਪੁਲਿਸ ਮੁਲਾਜ਼ਮਾਂ ਨੂੰ ਸਜ਼ਾ ਸੁਣਾਈ ਗਈ, ਜਿਹਦੇ 302 ਦੇ ਵਿੱਚ ਉਮਰ ਕੈਦ ਤੇ 364 ਦੇ ਵਿੱਚ 7 ਸਾਲ ਕੈਦ ਜਿਹੜੀ ਆ ਉਹ ਸੁਣਾਈ ਗਈ ਹੈ, ਤੇ ਨਾਲ ਇਹਨਾਂ ਨੂੰ 2-2 ਲੱਖ ਰੁਪਈਆ ਜੁਰਮਾਨਾ ਕੀਤਾ, ਜਿਹਦੇ ਵਿੱਚੋਂ ਦੋਵਾਂ ਪਰਿਵਾਰਾਂ ਨੂੰ 2-2 ਲੱਖ ਰੁਪਈਆ ਜਿਹੜੀ ਆ ਉਹ ਕੰਪਨਸੇਸ਼ਨ ਮਿਲੇਗੀ। ਇਹ ਅੱਜ ਸਜ਼ਾ ਜਿਹੜੀ ਆ ਮਾਨਯੋਗ ਸੀਬੀਆਈ ਅਦਾਲਤ ਵੱਲੋਂ ਸੁਣਾਈ ਗਈ ਆ।
ਜੀ, ਤੇ ਇਹਦੇ ਵਿੱਚ ਕਿਹੜੇ ਜਿਹੜੇ ਹੋਰ ਕਿੰਨੇ ਜਿਹੜੇ ਵਿਕਟਮ ਨੇ ਜੀ, ਮਤਲਬ ਕਿ ਜਿਨ੍ਹਾਂ ਦੇ ਬਿਹਾਫ ਤੇ ਜਿਨ੍ਹਾਂ ਦਾ ਕਤਲ ਹੋਇਆ ਜਾਂ ਜਿਨ੍ਹਾਂ ਨੂੰ encounter?
ਇਹਦੇ ਵਿੱਚ ਦੋ ਮੁੰਡੇ ਸੀ, ਇੱਕ ਜਗਦੀਪ ਸਿੰਘ ਮੱਖਣ ਸੀ, ਇੱਕ ਗੁਰਨਾਮ ਸਿੰਘ ਪਾਲੀ ਸੀ। ਦੋਵਾਂ ਨੂੰ 1992 ਦੇ ਵਿੱਚ ਉਹਨਾਂ ਦੇ ਘਰਾਂ ਤੋਂ ਚੱਕ ਕੇ ਤੇ ਨਜਾਇਜ਼ ਹਿਰਾਸਤ ਦੇ ਵਿੱਚ ਰੱਖਣ ਤੋਂ ਬਾਅਦ ਉਹਨਾਂ ਨੂੰ ਇੱਕ ਫੇਕ ਰਿਕਵਰੀ ਵਿੱਚ ਵਿਖਾਉਣ ਦੇ ਲਈ ਲਿਜਾ ਕੇ ਉੱਥੇ ਉਹਨਾਂ ਦਾ ਫੇਕ encounter ਕਰ ਦਿੱਤਾ ਜਾਂਦਾ, ਤੇ ਜਿਹਨੂੰ ਇਹ ਦਰਸਾਇਆ ਜਾਂਦਾ ਕਿ ਇਹਨਾਂ ਨੇ ਕਨਫੈਸ ਕੀਤਾ ਸੀ ਕਿ ਇਹ ਜਿਹੜਾ ਵਾ ਹਥਿਆਰ ਲੁਕਾ ਛੁਪਾ ਕੇ ਰੱਖਿਆ ਤੇ ਉੱਥੋਂ ਜਾ ਕੇ ਬਰਾਮਦ ਕਰਾਵਾਂਗੇ। ਜਦੋਂ ਗੁਰਨਾਮ ਸਿੰਘ ਪਾਲੀ ਨੂੰ ਲੈ ਕੇ ਜਾ ਰਹੇ ਸੀ ਤੇ ਉਸ ਤੋਂ ਬਾਅਦ ਜਿਹੜਾ ਕੁਛ ਹੋਰ ਖਾੜਕੂਆਂ ਵੱਲੋਂ ਪੁਲਿਸ ਤੇ ਹਮਲਾ ਕਰ ਦਿੱਤਾ ਜਾਂਦਾ ਤੇ ਜਿਹੜਾ ਦੁਵੱਲੀ ਫਾਇਰਿੰਗ ਦੇ ਵਿੱਚ ਗੁਰਨਾਮ ਸਿੰਘ ਪਾਲੀ ਦੀ ਮੌਤ ਹੋ ਜਾਂਦੀ ਆ, ਤੇ ਦੌਰਾਨੇ ਸਰਚ ਇੱਕ ਹੋਰ ਖਾੜਕੂ ਸਿੱਖ ਨੌਜਵਾਨ ਦੀ ਜਿਹੜੀ ਲਾਸ਼ ਆ ਉਹ ਲੱਭਦੀ ਆ, ਤੇ ਉਹਦੀ ਬਾਅਦ ਦੇ ਵਿੱਚ ਜਿਹੜੀ ਪਛਾਣ ਆ ਜਗਦੀਪ ਸਿੰਘ ਮੱਖਣ ਦੇ ਤੌਰ ਤੇ ਹੁੰਦੀ ਆ। ਪਰ ਜੋ ਸੱਚਾਈ ਉਸ ਟਾਈਮ ਤੋਂ ਬਾਅਦ ਉਸ ਦੇ ਪਰਿਵਾਰਾਂ ਵੱਲੋਂ ਕੀਤੀ ਗਈ, ਉਹ ਉੱਚ ਅਦਾਲਤਾਂ ਤੱਕ ਪਹੁੰਚ ਕੀਤੀ ਗਈ। ਇਹਦੀ CBI ਨੇ ਇਨਕੁਆਇਰੀ ਕੀਤੀ ਤੇ ਉਹਦੇ ਵਿੱਚ FIR registered ਕਰਕੇ ਚਲਾਨ ਦਿੱਤਾ ਤੇ ਅੱਜ 32 ਸਾਲ ਬਾਅਦ ਉਸ ਕੇਸ ਦੇ ਵਿੱਚ ਇਹਨਾਂ ਪੁਲਿਸ ਮੁਲਾਜ਼ਮਾਂ ਨੂੰ, ਜਿਹੜੇ ਕਾਨੂੰਨ ਦੇ ਰਖਵਾਲੇ ਸੀ, ਜਿਨ੍ਹਾਂ ਨੇ ਕਾਨੂੰਨ ਦੀ ਰਖਵਾਲੀ ਕਰਨੀ ਸੀ, ਤੇ ਉਹਨਾਂ ਨੇ ਕਾਨੂੰਨ ਆਪਣੇ ਹੱਥਾਂ ਦੇ ਵਿੱਚ ਲੈ ਕੇ ਆਪਣੇ ਮੋਢਿਆਂ ਦੀਆਂ ਫੀਤੀਆਂ ਵਧਾਉਣ ਵਾਸਤੇ ਤੇ ਇਨਾਮ ਲੈਣ ਲਈ ਇਹ ਦੋ ਨਿਰਦੋਸ਼ ਜਿਹੜੇ ਸਿੱਖ ਨੌਜਵਾਨ ਸੀ, ਜਿਹੜੇ ਕਿ ਪੁਲਿਸ ਫੋਰਸ ਦਾ ਹੀ ਹਿੱਸਾ ਸੀ, ਜਿਵੇਂ ਜਗਦੀਪ ਸਿੰਘ ਮੱਖਣ ਸੀ, ਉਹ ਕਾਂਸਟੇਬਲ ਸੀ ਤੇ ਜਿਹੜਾ ਗੁਰਨਾਮ ਸਿੰਘ ਪਾਲੀ ਸੀ, ਉਹ SPO ਕੁਝ ਸਮਾਂ ਪਹਿਲੋਂ ਭਰਤੀ ਹੋਇਆ ਸੀ, ਉਹਨਾਂ ਨੂੰ ਵੀ ਨਹੀਂ ਬਖਸ਼ਿਆ ਗਿਆ ਤੇ ਉਹਨਾਂ ਦਾ ਵੀ ਫੇਕ encounter ਬਣਾ ਕੇ ਆਪਣੇ ਮੋਢਿਆਂ ਦੇ ਸਿਤਾਰੇ ਵਧਾਉਣ ਵਾਸਤੇ ਤੇ ਝੂਠੀਆਂ ਤਰੱਕੀਆਂ ਲੈਣ ਦੇ ਲਈ ਜਿਹੜਾ ਇਹ ਸਾਰਾ ਕਾਰਨਾਮਾ ਕੀਤਾ ਗਿਆ।
ਜੀ, ਸਾਡੇ ਨਾਲ ਪਰਿਵਾਰ ਵੀ ਆ, ਆਪਾਂ ਪਰਿਵਾਰ ਦਾ ਵੀ ਪੱਖ ਲੈਂਦੇ ਹਾਂ ਜੀ। ਤੁਸੀਂ ਦੱਸੋ ਜੀ, ਇੰਨੇ ਸਾਲ ਬਾਅਦ ਲੱਗੇ, ਕੀ ਤੁਹਾਡੇ ਭਾਵ ਨੇ ਜੀ, ਕੀ ਤੁਹਾਡੀ ਕਮੈਂਟ?
ਹਾਂਜੀ, ਮਤਲਬ 32 ਸਾਲ ਬਾਅਦ ਸਾਨੂੰ ਇਨਸਾਫ ਮਿਲਿਆ ਵਾ। ਇਹ CBI ਵਾਲਿਆਂ ਦੀ ਮਿਹਰਬਾਨੀ ਹੋਈ ਆ, ਉਹਨਾਂ ਨੇ ਸਾਨੂੰ ਹੌਸਲਾ ਦਿੱਤਾ ਵਾ। ਮੇਰੇ ਵੱਡੇ ਭਰਾ ਨੇ ਮੈਨੂੰ ਹੌਸਲਾ ਦਿੱਤਾ ਵੀ ਆਪਾਂ ਪਿੱਛੇ ਨਹੀਂ ਹਟਣਾ, ਪਰ ਸਾਨੂੰ ਪੁਲਿਸ ਨੇ ਬਹੁਤ ਤੰਗ ਕੀਤਾ। ਬਿਲਕੁਲ ਨਜਾਇਜ਼ ਮੁੰਡਾ ਬਹੁਤ ਜ਼ਿਆਦਾ tarn taran ਦੇ ਜ਼ਿਲ੍ਹੇ ਵਿੱਚ 25-26 ਪਰਿਵਾਰਾਂ ਦੇ ਬੱਚੇ ਮਾਰੇ ਆ। ਮੇਰਾ ਬੱਚਾ ਦੇ ਹਾਲੇ ਕੁਆਰਾ ਸੀ, ਮੇਰਾ ਛੋਟਾ ਭਰਾ 19-20 ਸਾਲ ਦਾ ਸੀਗਾ। ਜਿਹੜੇ 25-25, 26-26 ਸਾਲ ਦੇ ਬੱਚੇ, ਜਿਨ੍ਹਾਂ ਦੇ ਨਿੱਕੇ ਨਿੱਕੇ ਬੱਚੇ, ਉਹਨਾਂ ਦਾ ਪਿਓ ਅੱਜ ਪਿਓ ਨੂੰ ਤਰਸਦੇ ਪਏ ਆ। ਪੁਲਿਸ ਨੇ ਬਹੁਤ ਗਲਤ ਕੰਮ ਕੀਤਾ। ਬਲਵੰਤ ਸਿੰਘ ਹੁਣ ਹੈਗਾ ਸੀਗਾ MLA, ਅਤੇ ਇਸ ਕਰਕੇ ਅਸੀਂ ਕਹਿੰਦੇ ਹਾਂ ਜੋ ਪੁਲਿਸ ਨੇ ਸਾਡਾ ਬੇਸਾਬ 32 ਸਾਲ ਲੱਗੇ ਆ, ਪਰ ਸਾਨੂੰ ਅੱਜ ਇਨਸਾਫ ਮਿਲਿਆ ਵਾ। ਸਾਡੇ ਮਨ ਨੂੰ ਥੋੜ੍ਹੀ ਠੰਡਕ ਮਿਲੀ ਆ ਵੀ ਕੋਈ ਨਹੀਂ, ਦੇਰ ਲੇਟ ਮਿਲਿਆ ਪਰ ਦਰੁਸਤ ਮਿਲਿਆ। ਅਸੀਂ ਫਿਰ ਵੀ CBI ਦੇ ਸ਼ੁਕਰਗੁਜ਼ਾਰ ਹਾਂ ਵੀ ਇਹਨਾਂ ਸਾਡਾ ਸਾਥ ਦਿੱਤਾ ਵਾ, ਇੱਥੋਂ ਤੱਕ ਅਸੀਂ ਪਹੁੰਚੇ ਹਾਂ, ਨਹੀਂ ਤਾਂ ਅਸੀਂ ਇਕੱਲੇ ਕਦੀ ਵੀ ਨਹੀਂ ਪਹੁੰਚ ਸਕਦੇ।
ਜੀ, ਤੇ ਇੱਥੇ ਗੁਰਬਚਨ ਸਿੰਘ ਜੀ ਨੇ ਇੱਕ ਜਿਹੜੇ ਮੇਨ SI ਸੀਗੇ ਉਸ ਟਾਈਮ ਤੇ, ਉਹਨਾਂ ਦੇ ਬਾਰੇ ਕਾਫੀ ਚਰਚਾ ਹੈਗਾ ਕਿ ਉਹਨਾਂ ਨੇ ਉਸ ਦੌਰ ਦੇ ਵਿੱਚ ਆਪਣੇ ਇਲਾਕੇ 'ਚ ਕਾਫੀ ਪੁਲਿਸ ਵਧੀਕੀਆਂ ਕੀਤੀਆਂ ਨੇ।
ਹਾਂਜੀ ਹਾਂਜੀ,
ਤੁਹਾਡਾ ਉਹਨਾਂ ਦੇ ਬਾਰੇ ਕੀ ਕਮੈਂਟ ਹੈ ਜੀ?
ਮਹਾਰਾਜ ਇਹ ਬਹੁਤ ਗੰਦਾ ਬੰਦਾ, ਇਹਦਾ ਨਾਂ ਹੈਗਾ ਗੁਰਬਚਨ ਸਿੰਘ। ਅਤੇ ਉੱਧਰ 92 'ਚ ਗੁਰਬਚਨ ਸਿੰਘ ਮਾਨੋ ਚਾਲ ਕਿਹੜਾ ਏਰੀਆ ਕਮਾਂਡਰ ਦਾ ਹੈਗਾ ਸੀ, ਜ਼ਿੰਮੇਵਾਰੀ ਚੁੱਕਦਾ ਸੀ, ਅਤੇ ਇਹ ਥਾਪੀ ਮਾਰ ਕੇ ਮੇਰੇ ਸਾਹਮਣੇ, ਮੈਂ ਤੁਰਦਾ ਫਿਰਦਾ ਜਦੋਂ ਮਿਲਦੇ ਹਾਂ ਤਾਂ ਥਾਪੀ ਮਾਰ ਕੇ ਕਹਿੰਦਾ ਮੈਂ ਗੁਰਬਚਨ ਸਿੰਘ ਮਾਨੋ ਚਾਲ, ਮੈਨੂੰ ਮਾਨੋ ਚਾਲ ਕਹੋ, ਉਹਦੇ ਕੋਲ ਨਾ ਡਰੋ, ਮੇਰੇ ਕੋਲ ਡਰੋ। ਇਹ ਜਦੋਂ ਲੰਘਦਾ ਸੀ ਅਤੇ ਕਿੰਨੇ ਮੁੰਡੇ ਹੁੰਦੇ ਸੀ ਜੇ ਆਸੇ ਪਾਸੇ ਲੁਕੇ ਹੁੰਦੇ ਸੀ, ਖਲੋਤੇ ਹੁੰਦੇ ਸੀ, ਅਤੇ ਇਹਨੂੰ ਵੇਖ ਕੇ ਲੁਕ ਜਾਂਦੇ ਸੀ। ਇਹਨੇ ਆਪਣੀ ਇੰਨੀ ਦਹਿਸ਼ਤ tarn taran ਦੇ ਵਿੱਚ ਵਸਾਈ ਵੀ ਇਕੱਲੇ ਇਕੱਲੇ ਘਰ ਜਾ ਕੇ ਤੁਸੀਂ ਪੁੱਛ ਸਕਦੇ ਜੀ। ਇਹਨੇ tarn taran ਦੇ ਵਿੱਚ ਪੁਲਿਸ ਨਹੀਂ, ਇਹ ਪੁਲਿਸ ਗੁੰਡਾ ਬਣਿਆ ਹੋਇਆ ਸੀਗਾ। ਕਹਿੰਦਾ ਸੀ ਮੈਂ ਮਾਨੋ ਚਾਲ ਗੁਰਬਚਨ ਸਿੰਘ। ਅੱਜ ਹੀ ਤੁਸੀਂ ਇਤਿਹਾਸ ਕਿਸੇ ਹੋਰ ਬੰਦੇ ਕੋਲ ਪੁੱਛ ਲਓ, ਇਹਦਾ ਨਾਂ ਗੁਰਬਚਨ ਸਿੰਘ ਆ। ਉੱਧਰ ਗੁਰਬਚਨ ਸਿੰਘ ਮਾਨੋ ਚਾਲ ਦਾ ਸੀਗਾ ਜਿਹੜਾ ਏਰੀਆ, ਜੋ ਵੀ ਏਰੀਆ ਕਮਾਂਡਰ ਸੀਗਾ। ਅਤੇ ਇਹਨੇ ਥਾਪੀ ਮਾਰ ਕੇ ਕਹਿੰਦਾ ਸੀ ਮੈਂ ਸ਼ੇਰ ਆ, ਮੈਂ ਸ਼ੇਰ ਆ, ਮੈਂ ਮਾਨੋ ਚਾਲ ਆ, ਮੈਂ ਮਾਨੋ ਚਾਲ। ਇਹਨੇ ਬਹੁਤ ਹੱਥ ਚੁੱਕੀ ਹੋਈ ਸੀ ਅਤੇ ਬਹੁਤ ਨਜਾਇਜ਼ ਮੁੰਡਾ ਮਾਰਿਆ ਵਾ। ਰੱਬ ਹੈਗਾ ਵਾ, ਇਹਨੂੰ ਅੱਜ ਸਜ਼ਾ ਮਿਲੀ ਆ। ਮੈਂ ਕਹਿੰਦਾ ਇਸੇ ਤਰ੍ਹਾਂ ਸਾਰਿਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜਿਹੜਾ ਕਿਸੇ ਨਾਲ ਗਲਤ ਕੰਮ ਕਰਦਾ ਵਾ। ਅੱਵਲ ਤੇ ਕਿਸੇ ਨੇ ਕੋਈ ਗਲਤ ਕੰਮ ਸਾਡੇ ਬੱਚਿਆਂ ਨੇ ਨਹੀਂ ਕੀਤਾ। ਜੇ 25 ਪੁਰਾਣਾ ਜੇ ਕਿਸੇ ਨੇ ਕੁਛ ਕੀਤਾ ਹੁੰਦਾ, ਉਹਨੂੰ ਸਜ਼ਾ ਦਿੰਦੀ ਗੌਰਮੈਂਟ। ਸਾਡਾ ਗੱਡੀ ਦਾ ਕਿਸੇ ਦੇ ਵੱਜ ਜਾਂਦੀ ਆ, ਪੁਲਿਸ ਚਲਾਨ ਕੱਟ ਦਿੰਦੀ ਆ।
ਹੋਰ ਕੋਈ ਗਲਤੀ ਹੋਣੀ ਇਹਨੂੰ, ਇਹਨੇ ਗਲਤੀ ਕੀਤੀ ਆ, ਇਹਨੂੰ ਉਮਰ ਕੈਦ ਹੋ ਗਈ ਆ। ਜੇ ਕਿਸੇ ਦੇ ਬੱਚੇ ਨੇ ਕੋਈ ਗਲਤੀ ਕੀਤੀ ਆ, ਉਹਨੂੰ ਜੇਲ੍ਹ ਦੇ ਵਿੱਚ ਭੇਜ ਦੇ, ਸਜ਼ਾ ਕੱਟਦਾ ਬਾਹਰ ਆ ਜਾਂਦਾ। ਇਹ ਥੋੜ੍ਹੀ ਵੀ ਕਾਊਂਟਰ ਕਰ ਦਿਓ, ਬੰਦੇ ਮਾਰ ਦਿਓ। ਕਿੰਨੀਆਂ ਮਾਵਾਂ ਦੇ ਬੱਚੇ ਰੋਲਦੇ ਪਏ ਅੱਜ।
ਜੀ, ਤੁਸੀਂ ਵੀ ਕੁਛ ਐਡ ਕਰਨਾ ਚਾਹੁੰਦੇ ਹੋ? ਕਿਉਂਕਿ ਇਹ ਚੀਜ਼ ਅਸੀਂ ਤਾਂ ਪੁੱਛ ਰਹੇ ਕਿ ਹੁਣ ਜਦੋਂ ਇਹ ਗੱਲ ਚੱਲ ਰਹੀ ਹੈ, ਤੁਹਾਡਾ ਫੈਸਲਾ ਅੱਜ ਆਇਆ ਹੈ, ਇਹਦੇ ਵਿੱਚ ਵੀ ਇੱਕ ਯੂਪੀ ਦੇ ਵਿੱਚ encounter ਦੀ ਗੱਲ ਚੱਲ ਰਹੀ ਹੈ, ਤਾਂ encounter ਤਾਂ ਬੰਦ ਨਹੀਂ ਹੋਏ, ਤਾਂ ਤੁਸੀਂ ਕਿੱਦਾਂ ਦੇਖਦੇ ਹੋ ਪੁਲਿਸ ਦੀ ਕਾਰਗੁਜ਼ਾਰੀ?
ਹਾਂਜੀ। ਹਾਂਜੀ।
ਕੁਛ ਬਦਲਿਆ ਹੈ 32 ਸਾਲਾਂ ਬਾਅਦ?
ਤੇ ਅਸੀਂ ਕਹਿੰਦੇ ਆ ਵੀ ਜਿਹੜਾ ਕੰਮ ਕਰਨਾ ਚਾਹੀਦਾ ਵਾ। ਹੋਰ ਲੋਕੀ ਵੇਖੋ, tarn taran ਦੇ ਵਿੱਚ ਹੁਣ ਗੈਂਗਸਟਰਾਂ ਦੇ ਬਹੁਤ ਫੋਨ ਆ ਰਹੇ, ਉੱਥੇ ਪੁਲਿਸ ਕਿਉਂ ਨਹੀਂ ਕੁਛ ਕਰਦੀ ਪਈ? ਮੇਰੇ ਲਾਗੇ ਮੇਰਾ ਦੋਸਤ ਹੈਗਾ, ਉਹਦੇ ਕੋਲ ਗੈਂਗਸਟਰ ਪਤਾ ਨਹੀਂ ਕੀ ਕੀ ਨਾਂ ਉਹਨਾਂ ਦੇ, 50 ਲੱਖ ਰੁਪਈਆ ਮੰਗਦੇ ਆ, 5 ਲੱਖ ਲੈ ਲੈਂਦੇ, 7 ਲੱਖ ਲੈ ਲੈਂਦੇ। tarn taran ਦੇ ਜ਼ਿਲ੍ਹੇ ਦੇ ਵਿੱਚ ਗੈਂਗਸਟਰਾਂ ਦਾ ਬਹੁਤ ਜ਼ਿਆਦਾ ਜ਼ੋਰ ਚੱਲਣ ਦਿਆ ਵਾ। ਇਸ ਕਰਕੇ ਆਪਾਂ ਕਹਿੰਦੇ ਆ ਵੀ ਜਿਹੜਾ ਬੰਦਾ ਗਲਤ ਵਾ, ਉਹਦੇ ਨਾਲ ਗੱਲ ਕਰੋ,
ਠੀਕ ਠੀਕ।
ਇਹ ਸੰਘਰਸ਼ ਕਿੰਨਾ ਵੱਡਾ ਸੀਗਾ ਤੁਹਾਡੇ ਲਈ, ਕਿੰਨਾ ਮੁਸ਼ਕਲ ਸੀਗਾ ਇੰਨੇ ਸਮੇਂ?
ਜਿਹੜੇ ਨਜਾਇਜ਼। ਇਹ ਸੰਘਰਸ਼ ਬਹੁਤ ਜ਼ਿਆਦਾ ਗਲਤ ਕੱਟਿਆ ਵਾ ਇਹਨਾਂ ਨੇ। ਮੈਨੂੰ ਅੰਮ੍ਰਿਤਸਰ ਗਿਆ ਵਾ, ਉੱਥੇ ਫੜ ਲਿਆ ਇਹਨਾਂ ਨੇ ਮੈਨੂੰ ਰਾਜੀਨਾਮਾ ਕਰਕੇ ਵੀ ਮੈਂ ਰਾਜੀਨਾਮਾ ਸਾਡੇ ਨਾਲ ਕਰ ਲਓ। ਸਾਨੂੰ 50 ਲੱਖ ਰੁਪਈਆ ਦੇਣ ਦੀ ਆਫਰ ਕੀਤੀ ਆ ਅਤੇ ਅਸੀਂ ਪੈਸਾ ਨਹੀਂ ਲਿਆ, ਅਸੀਂ ਕਿ ਅਸੀਂ ਪੈਸਾ ਨਹੀਂ ਲੈਣਾ। ਅਤੇ ਇਸ ਕਰਕੇ ਮੇਰੇ 'ਤੇ ਇਹਨਾਂ ਨੇ ਰੋਂਦ ਪਾ ਤੇ ਮੇਰੇ ਮਗਰ ਪੈਰਵਾਈ ਹੋ ਗਈ।
ਹੂੰ
ਮਿੰਟੋ ਮਿੰਟੀ ਮੇਰਾ ਭਰਾ ਪਹੁੰਚ ਗਿਆ ਮਗਰ, ਮੇਰੇ ਰਿਸ਼ਤੇਦਾਰ ਮਗਰ ਪਹੁੰਚ ਗਏ, ਇਸ ਕਰਕੇ ਮੇਰਾ ਬਚਾਅ ਹੋ ਗਿਆ। ਇਹਨਾਂ ਬਹੁਤ ਡਰਾਇਆ, ਭਰਾ ਨੂੰ ਡਰਾਇਆ ਧਮਕਾਇਆ ਵੀ ਤੁਸੀਂ ਸਾਡੇ ਨਾਲ ਰਾਜੀਨਾਮਾ ਕਰ ਲਓ ਅਤੇ ਅਸੀਂ ਤੁਹਾਡੇ ਨਾਲ ਇਸ ਤਰ੍ਹਾਂ ਕਰਨਾ। ਅਤੇ ਉੱਦਣ ਦਾ ਭਾਜੀ ਹੁਣ CBI ਨੇ ਸਾਨੂੰ ਹੌਸਲਾ ਦਿੱਤਾ ਵੀ ਅਸੀਂ ਤੁਹਾਡੇ ਮਗਰ ਹਾਂ, ਜੇ ਕੋਈ ਤੁਹਾਨੂੰ ਜ਼ਿਆਦਾ ਤੰਗ ਕਰਨਗੇ ਤਾਂ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਜੀ।
ਠੀਕ ਹੈ, ਇੱਕ ਵਾਰੀ।